ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹੋਏ ਹਾਂ ਡੈਮੋ ਦੇ ਲਈ। ਟਰੈਕਟਰ ਆਪਣੇ ਕੋਲ ਅੱਜ ਚੁਰੰਜਾ ਜ਼ੀਰੋ ਪੰਜ C R D, New Holland ਛਪੰਜਾ ਵੀਹ ਤੇ ਬਵੰਜਾ ਦਸ ਫੋਰ ਵੀਲ। ਪੂਰੀ ਡੈਮੋ ਤੁਹਾਨੂੰ ਦਿਖਾਵਾਂਗੇ ਅੱਜ ਐਕਟੀਵਿਟੀ ਐਨ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਲਓ ਵੀ ਆਪਣੇ ਸਾਰੇ ਦਰਸ਼ਕ ਵੀਰ ਇੱਥੇ ਆ ਚੁੱਕੇ ਨੇ, ਕਿਸਾਨ ਭਰਾ। ਟਰੈਕਟਰ ਵੀ ਆਪਣੇ ਪਹੁੰਚ ਗਏ। ਬਵੰਜਾ ਦਸ ਫੋਰ ਵੀਲ ਨਿਊ ਹਾਲੈਂਡ ਤੇ ਚੁਰੰਜਾ ਪੰਜ ਸੀ ਆਰ ਡੀ। ਅੱਜ ਪੂਰੀ ਟੈਸਟ ਮਨੀ ਹੋਣੀ ਹੈ। ਕਿਸਾਨ ਭਰਾ ਸਾਰੇ ਆਪਣੇ ਇੱਥੇ ਆ ਚੁੱਕੇ ਨੇ। ਅੱਜ ਫਸਵਾਂ ਮੁਕਾਬਲਾ ਹੋਵੇਗਾ ਜੌਨ ਡੀਅਰ ਦਾ ਅੱਜ। ਬਵੰਜਾ ਦਸ ਫੋਰ ਵੀਲ ਵੀ ਖੜਾ ਆਪਣੇ ਕੋਲ, ਨਵਾਂ ਹੀ ਹੈ। ਬਾਈ ਕਹਿੰਦਾ ਪਹਿਲਾਂ ਸਾਨੂੰ ਟੈਸਟ ਕਰਾ ਕੇ ਦੱਸੋ। ਅੱਜ ਅੱਜ ਡੈਮੋ ਹੋ ਰਹੀ ਹੈ ਇੱਥੇ ਚੁਰੰਜਾ ਪੰਜ ਸੀ ਆਰ ਡੀ। ਕਹਿੰਦੇ ਮਿੱਤਰੋ, ਬੰਦੇ ਆਪਣੇ ਅੱਜ ਪੂਰੇ ਕਾਇਮ ਹੈ, ਪਾਰਟੀਆਂ ਸਾਰੀਆਂ ਤਿਆਰ ਬਰ ਤਿਆਰ ਬੈਠੀਆਂ ਡੈਮੋ ਦੇ ਲਈ। ਟਰੈਕਟਰ ਵੀ ਮੁਕਾਬਲੇ ਲਈ, ਫਸਵੇਂ ਮੁਕਾਬਲੇ ਲਈ ਖੜੇ ਨੇ ਤੇ ਸਾਡੇ ਵੀਰ ਚੰਨੀ ਬਾਈ ਪੂਰੇ ਅੱਜ ਕਾਇਮ ਹੈ।
तो इस ट्रैक्टर में क्या है कि ये ट्रैक्टर बेसिकली आपको तीन ट्रैक्टर मिलेंगे जॉन डियर में, पचास एच पी से ऊपर, एक सत्तावन हॉर्स पावर का, एक तिरसठ हॉर्स पावर का और एक मिलेगा आपको सेवेंटी फाइव हॉर्स पावर का। तो तीन ट्रैक्टर आज की डेट में उपलब्ध है। और आने वाला जो टाइम है वो सारे ट्रैक्टर, मतलब अगले साल से पच्चीस हॉर्स पावर से लेके जितने भी ट्रैक्टर हैं सारे इसी टेक्नोलॉजी के अंतर्गत आएंगे सारी कंपनियों के। अभी ये ट्रैम फोर चल रहा है, आने वाले समय में अगले साल से ट्रैम फाइव लॉन्च होने को है। तो जो आप ये ट्रैक्टर देख रहे हो हमारा चौवन जीरो पाँच, ये इसी टेक्नोलॉजी के अंतर्गत आता है। इसके साथ इसमें जो मेन मकसद है मैंने बताया आपको, इसमें इलेक्ट्रॉनिक इंजन है और इसके जो सर्विस इंटरवल हैं, जैसे अभी नॉर्मल जो ट्रैक्टर आप चलाते हो तो उसकी ढाई सौ या तीन सौ घंटे पे सर्विस होती है। जो C R D I tractor हैं इनकी सर्विस का इंटरवल पाँच सौ घंटे का है, तो आपको रख रखाव भी कम है। साल में आपको मान के चलो एक ही सर्विस आएगी, इससे ज़्यादा आपको आने को नहीं है।
ਹੁਣ ਜਿਹੜੀ ਡੀ ਸੀਰੀਜ਼ ਹੈ ਉਹ 'ਚ A B C ਮਿਲ ਰਿਹਾ ਜੀ। ਪਹਿਲੇ ਜਿਹੜੀ E series ਸੀ ਉਹ 'ਚ A B C gear ਆ ਰਿਹਾ ਸੀ, ਹੁਣ A B C D ਆ ਰਿਹਾ ਜੀ। ਜਿਵੇਂ ਹੁਣ ਬਵੰਜਾ ਦਸ ਤੇ ਚੁਰੰਜਾ ਪੰਜ ਟਰੈਕਟਰ ਖੜੇ ਨੇ, ਇਹ ਤੁਹਾਨੂੰ ਪਹਿਲੇ ਢਾਈ ਕਿਲੋਮੀਟਰ ਤੋਂ ਲੈ ਕੇ ਸਾਢੇ ਗਿਆਰਾਂ ਕਿਲੋਮੀਟਰ ਦੀ ਸਪੀਡ ਮਿਲਦੀ ਸੀ, ਹੁਣ ਪੌਣੇ ਦੋ ਕਿਲੋਮੀਟਰ ਤੋਂ ਲੈ ਕੇ ਸੋਲਾਂ ਕਿਲੋਮੀਟਰ ਦੀ ਸਪੀਡ ਮਿਲ- ਮਿਲ- ਮਿਲੇਗੀ ਜੀ। ਹੁਣ ਆਉਣ ਵਾਲਾ ਕੋਈ ਵੀ ਇੰਪਲੀਮੈਂਟ ਤੁਸੀਂ ਉਹ 'ਤੇ ਚਲਾ ਸਕਦੇ ਹੋ, ਕੋਈ ਵੀ ਸਪੀਡ ਦਾ ਇੰਪਲੀਮੈਂਟ ਚਲਾ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਹਾਨੂੰ ਆਉਣ ਵਾਲਾ ਕੋਈ ਇੰਪਲੀਮੈਂਟ ਨਹੀਂ ਚੱਲੇਗਾ। ਉਹ ਪੌਣੇ ਦੋ ਕਿਲੋਮੀਟਰ ਤੋਂ ਲੈ ਕੇ ਗਿਆਰਾਂ ਕਿਲੋਮੀਟਰ ਦੀ ਸਪੀਡ ਵਾਲਾ ਕੋਈ ਵੀ ਇੰਪਲੀਮੈਂਟ ਤੁਸੀਂ ਇਹਨਾਂ ਤੇ ਚਲਾ ਸਕਦੇ ਹੋ। ਤੇ ਉਹਦੇ ਲਈ ਤੁਹਾਨੂੰ ਨਾ ਤੇ ਟਰੈਕਟਰ ਚੇਂਜ ਕਰਨ ਦੀ ਲੋੜ ਪੈਣੀ ਹੈ ਜੀ ਜ਼ਿਆਦਾ, ਤੇ ਨਾ ਕੋਈ ਇੰਪਲੀਮੈਂਟ ਉਹੋ ਜਿਹੀ ਲੋੜ ਪੈਣੀ ਵੀ ਸਾਨੂੰ ਇਹ ਸਪੀਡ 'ਚ ਇਹ ਚਾਹੀਦਾ, ਇਹ ਸਪੀਡ 'ਚ ਇਹ ਚਾਹੀਦਾ। ਜਿਹੜੀ ਸਪੀਡ ਇੰਪਲੀਮੈਂਟ ਦੀ ਉਹ ਸਪੀਡ ਤੁਸੀਂ ਅੱਗੇ ਸੈਟਿੰਗ ਕਰ ਸਕਦੇ ਹੋ, ਉਹ ਆਪਣੇ ਕੋਲ ਆਪਸ਼ਨ ਹੈਗੇ ਨੇ ਜੀ। ਇੱਕ ਆਪਣਾ ਰਿਵਰਸੀਬਲ ਫੈਨ ਬਾਰੇ ਹੈ, ਉਹ ਸਰ ਤੁਹਾਨੂੰ ਦੱਸ ਦੇਣਗੇ ਰਿਵਰਸੀਬਲ ਫੈਨ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਕਸ਼ਿਤ ਹੈ ਤੇ ਮੈਂ ਜੌਨ ਡੀਅਰ ਦੇ ਵਿੱਚ ਸਰਵਿਸ ਟੀਮ ਦੇ ਵਿੱਚ ਹੈਗਾ। ਤੇ ਜਿਵੇਂ ਸਰ ਨੇ ਤੁਹਾਨੂੰ ਦੱਸਿਆ ਜੇ ਡੀ ਲਿੰਕ ਬਾਰੇ, ਤੇ ਜੇ ਡੀ ਲਿੰਕ ਜਿਹੜਾ ਹੈਗਾ ਉਹ ਆਪਣਾ ਜਿੰਨੇ ਵੀ C R D I tractor ਹੈਗੇ ਆ, ਚੁਰੰਜਾ ਪੰਜ ਹੋ ਗਿਆ, ਤਰਵੰਜਾ ਦਸ ਹੋ ਗਿਆ, ਪੰਜਾਹ ਪਚੱਤਰ ਹੋ ਗਿਆ, ਉਹਨਾਂ ਦੇ ਵਿੱਚ ਉਹ ਕੰਪਨੀ ਤੋਂ ਫਿੱਟ ਹੋ ਕੇ ਆਉਂਦਾ। ਬਟ ਜੇ ਤੁਹਾਡੇ ਕੋਲ ਟਰੈਕਟਰ ਹੈਗਾ ਸੀ ਆਰ ਡੀ I ਤੇ ਉਹਦੇ ਵਿੱਚ ਜੇ ਡੀ ਲਿੰਕ ਨਹੀਂ ਹੈ, ਤੇ ਉਹਦੀ ਆਪਣੀ ਕਿੱਟ ਵੀ ਆਉਂਦੀ ਹੈ, ਤੁਸੀਂ ਉਹ ਕਿੱਟ ਫਿੱਟ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਜਿਵੇਂ ਰਿਵਰਸੀਬਲ ਫੈਨ ਬਾਰੇ ਦੱਸਿਆ, ਪਹਿਲਾਂ ਤਾਂ ਮੈਂ ਦੱਸਾਂਗਾ ਕਿ ਜਿਵੇਂ ਇਨੋਵੇਸ਼ਨ ਦੀ ਗੱਲ ਹੋ ਰਹੀ ਸੀ ਵੀ ਜੌਨ ਡੀਅਰ ਜਿਹੜੀ ਹੈਗੀ ਇਨੋਵੇਸ਼ਨ ਕਰਦੀ ਹੈ, ਕੁਛ ਨਾ ਕੁਛ ਨਈ ਟੈਕਨੋਲੋਜੀ ਲੈ ਕੇ ਆਉਂਦੀ ਹੈ। ਤੇ ਉਹਦੇ ਹੀ ਬਿਹਾਫ 'ਤੇ ਆਪਾਂ ਇੱਕ ਨਵੀਂ ਟੈਕਨੋਲੋਜੀ ਲੈ ਕੇ ਆਏ ਹਾਂ ਕਿ ਜਿਵੇਂ ਮੰਨ ਲਓ ਆਪਾਂ ਸਟ੍ਰੋ ਰੀਪਰ ਯੂਜ਼ ਕਰਨੇ ਆ, ਤਾਂ ਹੁੰਦਾ ਕੀ ਹੈ, ਆਪਾਂ ਨੂੰ ਪ੍ਰੈਕਟੀਕਲ ਪ੍ਰੋਬਲਮ ਆਉਂਦੀ ਹੈ ਕਿ ਆਪਣਾ ਜਿਹੜਾ ਫਰੰਟ ਗ੍ਰਿਲ ਹੈਗੀ ਹੈ ਉਹ ਚੋਕ ਹੋ ਜਾਂਦੀ ਹੈ। ਆਪਾਂ ਨੂੰ ਬਾਰ-ਬਾਰ ਉਤਰ ਕੇ ਟਰੈਕਟਰ ਤੋਂ ਗ੍ਰਿਲ ਨੂੰ ਸਾਫ਼ ਕਰਨਾ ਪੈਂਦਾ ਜਾਂ ਕੋਈ ਬੰਦਾ ਹੁੰਦਾ ਹੈ ਉਹ ਸਾਫ਼ ਕਰਦਾ ਹੈ। ਤੇ ਉਹਦੇ ਲਈ ਆਪਾਂ ਇੱਕ ਰਿਵਰਸੀਬਲ ਫੈਨ ਲੈ ਕੇ ਆਏ ਹਾਂ ਵੀ ਜਿਹੜਾ ਰੇਡੀਏਟਰ ਵਾਲਾ ਫੈਨ ਹੈ, ਲੀਵਰ ਦੇ ਥਰੂ ਤੁਸੀਂ ਆਪਰੇਟ ਕਰੋਗੇ ਤਾਂ ਉਹ ਫੈਨ ਜਿਹੜਾ ਹੈਗਾ ਰਿਵਰਸ ਹੋ ਕੇ ਗ੍ਰਿਲ ਦੇ ਉੱਪਰ ਜਿੰਨੀ ਵੀ ਆਪਣੀ ਸਟ੍ਰੋ ਹੈਗੀ ਹੈ, ਤੂੜੀ ਹੈਗੀ ਹੈ, ਜੋ ਜਿਹਨੇ ਚੋਕ ਕਰਿਆ ਹੋਇਆ ਗ੍ਰਿਲ ਨੂੰ, ਉਹ ਪੂਰਾ ਸਾਫ਼ ਕਰ ਦੂਗਾ। ਤੇ ਆਹ ਕੰਪਨੀ ਫਿਟਡ ਜਿਹੜੇ ਪ੍ਰੋਡਕਟਸ ਹੈਗੇ ਆ ਉਹਦੇ ਵਿੱਚ ਵੀ ਫੀਚਰ ਆ ਗਿਆ। ਤੇ ਜੇ ਤੁਹਾਡੇ ਕੋਲ ਟਰੈਕਟਰ ਹੈਗਾ C R D I tractor, ਉਹਨਾਂ ਟਰੈਕਟਰਸ 'ਤੇ ਤੁਸੀਂ ਇਹ ਫਿਟ ਵੀ ਕਰਵਾ ਸਕਦੇ ਹੋ, ਕਿੱਟ ਵੀ ਅਵੇਲੇਬਲ ਹੈ ਆਪਣੇ ਕੋਲ। ਤੇ ਇਸ ਤੋਂ ਇਲਾਵਾ ਆਪਣੇ ਕੋਲ ਐਕਸੈਸਰੀਜ਼ ਵੀ ਹੈਗੀ ਹੈ, ਜਿਵੇਂ ਫਰੰਟ ਫੈਂਡਰ ਕਿੱਟ ਹੁੰਦੀ ਹੈ ਜਾਂ ਫਿਰ ਆਰ ਓ ਪੀ ਐਸ।
ਵੱਡਾ ਕੇ ਲਾਈ ਫਿਰਦਾ ਬੰਦਾ, ਜਾਂਦਾ ਵੀ ਛਾਲਾਂ ਮਾਰਦਾ। ਕੰਟਰੋਲ ਵਾਲੀਆਂ ਤਵੀਆਂ ਬਾਈ। ਆਈ ਜਾਂਦਾ ਫੋਰ ਬਾਈ ਫੋਰ ਨੱਪਦਾ, ਕੋਈ ਮਿਸ ਨਹੀਂ, ਕੋਈ ਸਲਿੱਪ ਨਹੀਂ, ਕੋਈ ਆਰਪੀਐਮ ਨਹੀਂ ਤੋੜਦਾ ਬਾਈ।
ਦੇਖੋ ਬਾਈ, ਚੈੱਕ ਕਰੋ।
ਲਿਖ ਲਓ।
ਚੰਨੀ ਬਾਈ, ਬੰਦਿਆਂ ਦੀ ਥੋੜੀ ਸ਼ੰਕਾ ਵੀਰੇ ਉਹਨਾਂ ਦੀ। ਚੰਨੀ ਵੀਰੇ, ਵੀਰੋਂ ਦੀ ਸ਼ੰਕਾ, ਕਹਿੰਦੇ ਆਹ ਟਰੈਕਟਰ ਮਗਰ ਤਵੀਆਂ ਪਾ ਕੇ ਖੋਲ ਕੇ ਦਿਖਾਓ ਸਾਰੀਆਂ।
ਇਹਦਾ ਆਪਣਾ ਹੀ ਆ। ਹੂੰ ਇਹਦਾ ਆਪਣਾ ਹੀ ਆ। ਕਿਹੜਾ? ਆਪਣਾ ਵੀ ਨੰਬਰ ਲਿਖਣਾ। ਲਿਖ ਲਓ। ਤੁਹਾਡੇ ਵਾਲਾ ਤਾਂ ਹੈਗਾ ਹੀ ਮੇਰੇ ਕੋਲ।
ਪਾਣੀ ਮਾਰ। ਹਾਂਜੀ, ਫਿਰ ਚਲਾ ਦਈਏ ਅਭੀ। ਪਰਮ ਵੀਰੇ, ਅਭੀ ਚਲਾ ਕੇ ਦੱਸੋ ਬਾਈ ਕਹਿੰਦੇ।
ਗਰਮੀਤ।
ਕਰੋ ਜੀ ਕਰੋ, ਖੋਲ ਕੇ ਲਾਓ ਇਹਦੇ ਪਿੱਛੇ। ਲਓ ਵੀ ਬਾਈ ਨੇ ਛਪੰਜਾ ਵੀਹ ਵੀ ਕਰਤਾ ਰੈਡੀ। ਇਹਦਾ ਸਾਡਾ ਮਿੱਤਰ ਸਿੰਘ। ਲਓ ਜੀ ਮਿੱਤਰੋ, ਘਰੇ ਵੀ ਆ ਗਿਆ ਝੋਟਾ, ਘਰੇ ਵੀ ਆ ਗਿਆ। ਨੱਪਦੀ ਵੀ ਦੋਹਾਂ ਨਾਲ ਕੀਲੀ ਅੱਜ ਪੂਰੀ। ਪੂਰੇ ਨੱਪੀ ਫਿਰਦੇ ਹਨ ਬਾਈ ਹੁਣੀ, ਕਹਿੰਦੇ ਦੋਨਾਂ ਮਗਰ
ਚਲਾ ਲਓ, ਦੋਵੇਂ ਇੱਕੋ ਜਿਹੀਆਂ ਤਵੀਆਂ ਲੈ ਆਵੋ।
ਨਹੀਂ, ਉਹਦੇ ਪਿੱਛੇ ਵੀ ਮੈਂ ਕਿਹਾ ਛਪੰਜਾ ਵੀਹ ਮਗਰ ਵੀ ਤਵੀਆਂ ਪਾ ਲਓ ਨਾ।
ਉਹ 'ਚ ਦੋਨੋਂ ਦੀ ਸਪੀਡ ਚੇਂਜ ਹੋਏਗੀ।
ਸੇਮ। ਹਾਂ,
ਠੀਕ ਹੈ ਨਾ? ਦੋਨਾਂ ਦਾ ਮਾਰਕਿੰਗ ਸਹੀ ਰਹੇਗਾ, ਕਿੰਨੇ ਟਾਈਮ 'ਚ ਕਿਹੜਾ ਆਉਂਦਾ, ਕਿੰਨੇ ਟਾਈਮ 'ਚ ਕੀ ਆਉਂਦਾ।
ਉਹੀ ਤਾਂ ਚੈੱਕ ਕਰਨਾ ਅਸਲੀ।
ਇਹ ਮੇਰੇ ਖਿਆਲ ਪੈਂਹਠ ਐਚ ਪੀ ਦਾ ਹੋਏਗਾ। ਹਾਂਜੀ, ਚੀਜ਼ਾਂ ਉਹੀ ਚੀਜ਼ ਹੈ ਨਾ। ਤੁਸੀਂ ਐਨੀਆਂ ਤਵੀਆਂ ਖੋਲ ਕੇ ਉਹਦੇ, ਆਪਾਂ ਮੇਰੇ ਖਿਆਲ ਤੋਂ ਪੰਜਾਹ ਐਚ ਪੀ ਮਗਰ ਵੀ ਉਹਨੀਆਂ ਤਵੀਆਂ ਖੋਲ ਕੇ ਚਲਾਈਆਂ, ਫੁੱਲ ਤਵੀਆਂ ਖੋਲ ਕੇ ਉਹਦੇ ਮਗਰ ਚਲਾ ਲਓ, ਪਤਾ ਲੱਗ ਜਾਣਾ ਜੀ। ਕਿਉਂ ਜੀ?
ਹਾਂ।
ਜਿਹੜੀ ਚੀਜ਼ ਦੇਖਣ ਵਾਲੀ ਹੈ।
ਗੱਲ ਤਾਂ ਸਿਆ ਹੈ।
ਉਹ ਭਰਨਾ ਹੈ, ਚਾਹੇ ਤੁਹਾਡਾ ਵਿਆਜ ਨੱਬੇ ਹਜ਼ਾਰ ਰਹਿ ਗਿਆ, ਚਾਹੇ ਸੱਠ ਰਹਿ ਗਿਆ, ਚਾਹੇ ਲੱਖ ਰੁਪਇਆ ਰਹਿ ਗਿਆ, ਉੱਪਰ ਦਾ ਵਿਆਜ ਤੁਹਾਨੂੰ ਸਾਰਾ ਮਾਫ ਹੋ ਜਾਣਾ ਜੀ।
ਬਾਈ ਹੁਣੀ ਇੱਥੇ ਫਾਈਨਾਂਸ ਬਾਰੇ ਸਮਝਾ ਰਹੇ ਥੋੜ੍ਹਾ ਜਿਹਾ। ਲਓ ਜੀ, ਹੁਣ ਇੱਧਰ ਤੇ ਤਵੀਆਂ ਲੱਗੇ ਖੋਲਣ, ਬਵੰਜਾ ਦਸ ਮਗਰ ਤੇ ਤੇ ਚੁਰੰਜਾ ਪੰਜ ਪਿੱਛੇ ਪਾਉਣ ਲੱਗੇ ਇਹਦੇ ਵਿੱਚ। ਤੇ ਬਾਈ ਹੁਣ ਕਹਿੰਦਾ ਇਹਦੀ ਪਰਫਾਰਮੈਂਸ ਚੈੱਕ ਕਰਾਓ ਸਾਨੂੰ ਥੋੜ੍ਹੀ ਜਿਹੀ। ਹੁਣ ਇੱਧਰ ਤਵੀਆਂ ਖੋਲ ਕੇ ਇੱਧਰ ਪਾਉਣ ਲੱਗੇ, ਫਿਰ ਬਾਅਦ ਵਿੱਚ ਨਿਊ ਹਾਲੈਂਡ ਮਗਰ ਪਾਣੀ ਆ। ਇਹ ਹੁਣ ਬੜਾ ਝੋਟਾ ਆਉਣ ਲੱਗਾ ਸਾਡੇ ਵਾਲਾ ਚੁਰੰਜਾ ਪੰਜ। ਕਹਿੰਦੇ ਹੁਣ ਇਹਦੀ ਪਰਫਾਰਮੈਂਸ ਚੈੱਕ ਕਰਨੀ ਹੈ, ਇਹਦੇ ਜ਼ੋਰ ਪੱਟਾਂ ਦੇ ਵਿੱਚ ਕਿੰਨਾ ਹੈਗਾ ਮਿੱਤਰੋ, ਲੱਗ ਜੂਗਾ ਪਤਾ ਫਿਰ ਹੁਣ ਜਦ ਲੱਗਣੇ ਮੇਲੇ ਤਬੇਲਿਆਂ 'ਚ।
ਫੁੱਲ ਖੋਲਦੀ ਹੁਣ।
ਫੋਰ ਬਾਈ ਫੋਰ ਨਹੀਂ ਲਾਇਆ ਉਹਦਾ, ਫੁੱਲ ਆਊਗਾ, ਸਲਿੱਪ ਨਹੀਂ ਮਾਰੂਗਾ ਜੀ ਫਿਰ। ਜਦੋਂ ਸਲਿੱਪ ਮਾਰੂਗਾ ਟਰੈਕਟਰ ਫਿਰ ਤੇਲ ਜ਼ਿਆਦਾ ਖਾਊਗਾ, ਜਦੋਂ ਸਲਿੱਪ ਮਾਰੂਗਾ ਟਰੈਕਟਰ ਨਹੀਂ ਤੇਲ ਜ਼ਿਆਦਾ ਖਾਊਗਾ। ਆਂਦਾ ਹੀ ਨਹੀਂ ਆ ਪੂਰਾ। ਪੂਰੀਆਂ ਤਵੀਆਂ ਖੋਲਦੀਆਂ ਬਾਈ ਹੁਣ, ਪੂਰੀਆਂ ਖੋਲਦੀਆਂ ਜੀ ਪੂਰੀਆਂ। ਲਓ ਵੀ ਮਿੱਤਰੋ, ਗੇਅਰ ਦਿੱਤਾ ਬਦਲ ਬਾਈ ਨੇ, ਹੁਣ ਆਈ ਗੇਅਰ ਚ ਭਜਾਤੀਆਂ। ਆਵਾਜ਼ ਚੈੱਕ ਕਰੋ ਜੀ ਟਰੈਕਟਰ ਦੀ। ਦੇਖੋ ਬਾਈ ਚਲਾ ਕੇ ਵੀਰ, ਆ ਜਾਓ ਮਾੜਾ ਜਿਹਾ ਦੇਖੋ, ਤਾਂ ਹੀ ਪਤਾ ਲੱਗੂ ਜ਼ੋਰ ਦਾ।
ਨਾ ਨਾ ਬਸ ਉਹਦਾ ਆਪਾਂ ਨੇ ਕਿ ਲਾਉਣਾ, ਦੇਖ ਲਿਆ ਬਸ।
ਕਰੋ ਕਰੋ ਬਾਈ, ਤਸੱਲੀ ਕਰੋ ਆਪਣੀ ਐਨ। ਆ ਲਓ ਜੀ, ਪੂਰੀਆਂ ਤਵੀਆਂ ਖੋਲ ਚੁੱਕੇ ਆ ਚੁਰੰਜਾ ਪੰਜ ਦੀਆਂ, ਤੇ ਪਰਫਾਰਮੈਂਸ ਚੈੱਕ ਕਰੋ ਬਾਈ ਦੀ।
ਨਹੀਂ ਨਹੀਂ, ਉਹ ਨਹੀਂ ਵੀਰ, ਉਹ ਦੇ ਦੇ।
ਲਓ ਵੀ ਮਿੱਤਰੋ, ਅੱਜ ਦੀ ਜਿਹੜੀ ਆਪਾਂ ਐਕਟੀਵਿਟੀ ਕਲੋਜ਼ ਕਰਨ ਲੱਗੇ ਇੱਥੇ, ਤੇ ਸਾਰੀ ਟੀਮ ਹੈ ਸਾਡੀ ਜਿਹੜੀ, ਸਾਰੇ ਪਬਲਿਕ ਇੱਥੇ ਆ ਵੀਰੋਣੀ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਹ ਨਹੀਂ, ਉਹ ਦੇ ਦੇ ਯਾਰ।
ਤੇ ਅੱਜ ਦੀ ਅਸੀਂ ਐਕਟੀਵਿਟੀ ਨੂੰ ਇੱਥੇ ਕਲੋਜ਼ ਕਰਨ ਲੱਗੇ। ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ?
ਨਹੀਂ, ਮੇਰਾ ਰਹਿ ਗਿਆ ਯਾਰ।
ਚੰਗੀ ਲੱਗੀ ਕਮੈਂਟ ਕਰਿਓ, ਸ਼ੇਅਰ ਕਰਿਓ ਦੱਬ ਕੇ, ਸੋ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਬਹੁਤ ਬਹੁਤ।
ਇਹ ਸੇਫਟੀ ਲਈ ਆਪਣੇ ਗਾਰਡ ਲੱਗੇ ਹੋਏ ਨੇ। ਤੇ ਉਹਦੇ ਪੰਪ ਤੇ ਆ ਪੰਪ 'ਚ ਦੇਖੋ ਕਿੰਨਾ ਫਰਕ ਹੈ। ਜਿਹੜਾ ਉਹਦਾ ਪੰਪ ਹੈ, ਉਹ ਇਨਲਾਈਨ ਪੰਪ ਹੈ, ਠੀਕ ਹੈ। ਇਹਦਾ ਸੀ ਆਰ ਡੀ ਆਈ ਹੈ, ਰੇਲ ਸਿਸਟਮ ਹੈ ਜੀ, ਜਿਹੜੀ ਤੁਸੀਂ ਪ੍ਰੈਸ਼ਰ ਨਾਲ ਜਾਂ ਮੰਨ ਲਓ ਤੁਸੀਂ ਸੈਂਸਰ ਨਾਲ ਆਪਾਂ ਜਿੰਨੀ ਐਚ ਪੀ ਦਾ ਪਿੱਛੇ ਕੰਮ ਕਰ ਰਹੇ ਹੋ ਨਾ, ਉਹੀ ਐਚ ਪੀ ਨਾਲ ਇਹਨੇ ਤੇਲ ਲੈਣਾ ਜੀ। ਆਪਣਾ ਜਿਹੜਾ ਪੁਆਇੰਟ ਹੈ, ਜਿੰਨੀ ਐਚ ਪੀ ਆਪਾਂ ਕੰਮ ਕਰ ਰਹੇ ਹਾਂ, ਉਨੀ ਐਚ ਪੀ ਦੇ ਹਿਸਾਬ ਨਾਲ ਇਹਨੇ ਸੈਂਸਰ ਨੇ ਤੇਲ ਦੇਣਾ ਜੀ। ਇਹ ਨਹੀਂ ਹੈਗਾ ਜੀ ਤਰੇਹਠ ਦਾ ਤਰੇਹਠ ਦਾ ਹੀ ਕੰਮ ਕਰਨਾ ਇਹਨੇ, ਨਾ ਜੀ। ਜੇ ਉੱਥੇ ਪੰਤਾਲੀ ਐਚ ਦਾ ਕਰ ਰਹੇ ਹੋ ਤਾਂ ਪੰਤਾਲੀ ਦਾ ਹੀ ਕਰੋਗੇ। ਠੀਕ ਹੈ। ਇਹ ਆਪਣਾ ਡੈਂਸੋ ਕੰਪਨੀ ਦਾ ਪੰਪ ਹੈ ਜੀ, ਇਹਦੀ ਦੋ ਸਾਲ ਦੀ ਵਾਰੰਟੀ ਹੈ।
ਇਹ ਅਮਰੀਕਨ ਸੀ।
ਹਾਂਜੀ, ਇਹਦੇ ਆ ਇਹਨਾਂ ਨੇ ਆਪ ਕਰਾਇਆ ਜੀ।
ਉਹਨੇ ਤਾਂ ਪਰ ਆਪ ਰਖਾਇਆ ਵਾ।
ਠੀਕ ਹੈ ਜੀ। ਇੱਥੇ ਲਿਖਿਆ four wheel drive V one Air Pro Lift Pro। ਇਹਦਾ ਮਤਲਬ ਕਿ ਇਹਦੀ ਲਿਫਟ ਪ੍ਰੋ ਜੇ ਤੁਸੀਂ ਲੈਣਾ ਹੈ ਇਹਦੀ
ਲਓ ਵੀ ਮਿੱਤਰੋ, ਸਾਰੀ ਜਿਹੜੀ ਡੀਲ ਆਪਣੀ ਅੱਜ ਦੀ ਕਲੋਜ਼ ਹੋ ਗਈ ਵੀ ਹੈ। ਐਕਟੀਵਿਟੀ ਆਪਾਂ ਨੇ ਡਨ ਕਰਤੀ ਹੈ। ਦੋਨੇ ਟਰੈਕਟਰਾਂ ਦੀ ਪਰਫਾਰਮੈਂਸ ਹੈ ਜਿਹੜੀ ਉਹ ਕਸਟਮਰ ਨੂੰ ਵੈਲ ਸੈਟੀਸਫਾਈ ਕਰਕੇ ਦੱਸ ਦਿੱਤੀ ਹੈ। ਤੇ ਸਾਡੀ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਕਿਵੇਂ ਲੱਗੀ, ਅਗਰ ਕੋਈ ਕਮੀ ਪੇਸ਼ੀ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨੈਕਸਟ ਵੀਡੀਓ ਦੇ ਵਿੱਚ ਆਪਾਂ ਉਹ ਚੀਜ਼ ਨੂੰ ਫਿਰ ਕਲੀਅਰ ਕਰ ਦੇਵਾਂਗੇ।
ਜਾਓਗੇ ਤੇ
ਜੇ ਮੇਰੇ ਕਿਸੇ ਵੀਰ ਭੈਣ ਭਰਾ ਦਾ ਕੋਈ ਸਵਾਲ ਜਵਾਬ ਹੋਵੇ ਟਰੈਕਟਰ ਨੂੰ ਲੈ ਕੇ ਜਾਂ ਟਰੈਕਟਰ ਦੇ ਰਿਗਾਰਡਿੰਗ, ਕੰਪਨੀ ਦੇ ਰਿਗਾਰਡਿੰਗ ਕੁਛ ਵੀ ਸਵਾਲ ਜਵਾਬ ਹੋਵੇ, ਸਾਨੂੰ ਤੁਸੀਂ ਦੱਸ ਸਕਦੇ ਹੋ।
ਅੱਸੀ ਪਰਸੈਂਟ, ਜਾਣੀ ਕਿ ਨੱਬੇ ਪਰਸੈਂਟ ਮੰਨੋ, ਨੱਬੇ ਪਰਸੈਂਟ ਆਪਣਾ ਤੇਲ ਨਹੀਂ ਹੋਏਗਾ ਉਹਨਾਂ ਚਿਰ ਇਹਨੇ ਪ੍ਰਮੋਸ਼ਨ ਪ੍ਰਮੋਸ਼ਨ ਕਰਨਾ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਉਹਨਾਂ ਚਿਰ ਫਰੰਟ ਤੇ ਕੰਮ ਕਰੇਗਾ, ਚਾਹੇ ਤੁਸੀਂ ਇਹਨੂੰ ਹਾਂਜੀ ਲਾ ਦੇ, ਆਟੋਮੈਟਿਕਲੀ ਫਿਰ ਠੀਕ ਹੋਏਗਾ।
ਲਓ ਵੀ, ਏਟੀਪੀ ਕਰਤੀ ਆਪਾਂ ਕਲੋਜ਼।
ਇਹਦਾ ਜਿਹੜਾ ਟੈਂਕ ਹੈ ਉਹ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।